ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਕਰੀਨ ਤੇ ਜੋ ਤਸਵੀਰਾਂ ਚੱਲ ਰਹੀਆਂ ਨੇ, ਇੱਕ ਜੋ ਬੱਚਾ ਹੈ ਭੱਜ ਰਿਹਾ ਹੈਗਾ ਕਿਉਂਕਿ ਉਸ ਨੂੰ ਅੱਗ ਲੱਗ ਗਈ। ਉਹ ਰਸੋਈ ਦੇ ਵਿੱਚ ਪਤਾ ਨਹੀਂ ਕੀ ਕਰ ਰਿਹਾ ਸੀ ਕਿ ਇੱਕਦਮ ਬਲਾਸਟ ਹੋਇਆ, ਉਸ ਨੂੰ ਅੱਗ ਲੱਗ ਗਈ, ਉਸ ਨੇ ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੱਤਾ। ਉਸ ਘਰ ਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਇੱਕ ਲੇਡੀ ਜੋ ਕਿ ਬਾਹਰ ਭੱਜੀ ਹੈ, ਜਿਸ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਤੇ ਤੁਸੀਂ ਸਭ ਤੋਂ ਜੋ ਮੇਨ ਗੱਲ ਹੈ ਜੋ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਗੇਟ ਤੇ ਦੇਖੋ ਇੱਕ ਕੁੱਤਾ ਬੰਨ੍ਹਿਆ ਹੋਇਆ ਹੈ, ਜਿਹੜਾ ਕਿ ਜਿਸ ਨੂੰ ਕੁੱਤੇ ਨੂੰ ਅੱਜ ਕੱਲ੍ਹ ਲੋਕ ਡਾਂਗਾਂ ਮਾਰਦੇ ਆ ਜਾਂ ਪਾਲਦੇ ਆ ਤੇ ਉਸ ਤੋਂ ਬਾਅਦ ਛੱਡ ਦਿੱਤਾ ਜਾਂਦਾ ਹੈ ਸੜਕ 'ਤੇ ਅਵਾਰਾ ਫਿਰਨ ਲਈ। ਪਰ ਕੁੱਤਾ ਇੰਨਾ ਵਫਾਦਾਰ ਹੈ ਆਪਣੇ ਮਾਲਕ ਲਈ, ਉਸ ਨੂੰ ਵੀ ਦੇਖੋ ਭਾਜੜਾਂ ਪੈ ਗਈਆਂ। ਜਦੋਂ ਬੱਚੇ ਨੂੰ ਅੱਗ ਲੱਗ ਗਈ ਤਾਂ ਉਸ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੱਤਾ, ਆਪਣੇ ਮਾਲਕ ਨੂੰ ਸੁਚੇਤ ਕਰਵਾਉਣ ਲਈ ਭੌਂਕਣਾ ਸ਼ੁਰੂ ਕਰ ਦਿੱਤਾ। ਪਰ ਤੁਸੀਂ ਜਿਹੜੀਆਂ ਇਹ ਤਸਵੀਰਾਂ ਦੇਖ ਰਹੇ ਹੋ, ਦੇਖੋ ਜੋ ਉਹਦੇ ਪਰਿਵਾਰਕ ਮੈਂਬਰ ਨੇ ਬੱਚੇ ਦੇ, ਉਹ ਵੀ ਉਸ ਨੂੰ ਡਾਂਟ ਰਹੇ ਨੇ, ਝਿੜਕ ਰਹੇ ਨੇ, ਮਾਰ ਰਹੇ ਨੇ। ਪਰ ਇੱਕ ਜੋ ਕੁੱਤਾ ਹੈਗਾ ਉਸ ਨੇ ਇਨਸਾਨੀਅਤ ਦਿਖਾਈ ਹੈ। ਅੱਜ ਕੱਲ੍ਹ ਇਨਸਾਨ ਇਨਸਾਨ ਲਈ ਖਤਰਨਾਕ ਹੈ ਤੇ ਕੁੱਤਾ ਵਫਾਦਾਰ ਹੈ।